ਜਦੋਂ ਪੰਜ ਕਕਾਰਾਂ ਦੀ ਗੱਲ ਆਉਂਦੀ ਹੈ, ਕਿਵੇਂ ਸ਼ਮੂਲੀਅਤ ਹੁੰਦੀ ਹੈ ਕਿਰਪਾਨ ਦੀ?
ਜੀ,
ਕੀ ਕਲਗੀਧਰ ਪਾਤਸ਼ਾਹ ਸਮੇਂ ਜਾਂ ਫਿਰ ਪਹਿਲਾਂ ਹੀ? ਕਿਉਂਕਿ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਸਮਾਂ ਆਉਂਦਾ ਉਦੋਂ ਸ਼ਸਤਰਾਂ ਦੀ ਗੱਲ ਚੱਲਦੀ ਹੈ।
ਜੀ ਜੀ ਜੀ। ਅਸਲ ਵਿੱਚ ਨਾ ਜੀ, ਸ਼ਸਤਰਾਂ ਦੇ ਬਾਬਤ ਗੁਰਬਾਣੀ ਦੇ ਵਿੱਚ ਸਾਨੂੰ ਅਨੇਕਾਂ ਪ੍ਰਮਾਣ ਮਿਲ ਜਾਂਦੇ ਨੇ ਕਿ ਸਤਿਗੁਰੂ ਜੀ ਨੇ ਸ਼ਸਤਰਾਂ ਦਾ ਜਿਹੜਾ ਗਿਆਨ ਰੂਪ ਦੇ ਵਿੱਚ ਹੈ ਨਾ, ਉਹ ਇੱਕ ਤਰ੍ਹਾਂ ਦੇ ਨਾਲ ਬਿੰਬ ਉਸਾਰ ਕੇ ਤੇ ਸਾਨੂੰ ਸ਼ਸਤਰਾਂ ਦੇ ਨਾਲ ਜੋੜ ਦਿੱਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਹੀ। ਤੋ ਜਦੋਂ ਆਪਾਂ ਜਿਹੜੇ ਰਾਮਕਲੀ ਰਾਗ ਦੇ ਵਿੱਚ ਰਾਏ ਬਲਵੰਡ ਤੇ ਭਾਈ ਸੱਤਾ ਜੀ ਦੀ ਵਾਰ ਦੇ ਦਰਸ਼ਨ ਕਰਾਂਗੇ, ਤਾਂ ਉੱਥੇ ਜਦੋਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਿੰਬ ਉਸਾਰਦੇ ਨੇ ਉਹ ਰੂਪਕ ਅਲੰਕਾਰ ਦੇ ਰੂਪ ਦੇ ਵਿੱਚ, ਤੇ ਉੱਥੇ ਵੀ ਧਿਆਨ ਮਾਰੀਏ ਤੇ ਉਹਨਾਂ ਨੇ ਕਿਹਾ, ਘੋੜਾ ਕੀਤੋ ਸਹਿਜ ਦਾ ਜਦ ਕੀਓ ਪਲਾਨ, ਧਨਖ ਚੜਾਇਆ ਸੱਤ ਦਾ ਜਾਂ ਸੰਦਾ ਬਾਣ।
ਪਲਾਨ
ਉਹਨਾਂ ਨੇ ਸ਼ਸਤਰਾਂ ਨੂੰ ਇੱਕ ਰੂਪਕ ਅਲੰਕਾਰ ਦੇ ਰੂਪ ਦੇ ਵਿੱਚ ਪਰੋ ਕੇ ਤੇ ਗਿਆਨ ਦੇ ਨਾਲ ਉਹਨਾਂ ਦੀ ਤੁਲਨਾ ਕਰ ਦਿੱਤੀ ਆ।
ਪਰੋਕੇ, ਬਿਲਕੁਲ ਜੀ।
ਜਦੋਂ ਆਪਾਂ ਛੇਵੇਂ ਪਾਤਸ਼ਾਹ ਜੀ ਤੱਕ ਆਉਂਦੇ ਹਾਂ, ਤਾਂ ਪੰਜਵੇਂ ਪਾਤਸ਼ਾਹ ਜੀ ਨੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਸ਼ਾਂਤ ਰਹਿ ਕੇ ਸ਼ਹਾਦਤ ਪਾਈ ਆ, ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ, ਉਹਨਾਂ ਨੂੰ ਜਦੋਂ ਗੁਰਤਾ ਗੱਦੀ ਤੇ ਮਹਾਰਾਜ ਜੀ ਸ਼ੋਭਿਤ ਹੋਏ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਦੋ ਤਲਵਾਰਾਂ ਪਹਿਨਾਈਆਂ ਨੇ, ਇਹ ਮੀਰੀ ਤੇ ਪੀਰੀ ਦੀਆਂ।
ਮੀਰੀ ਤੇ ਪੀਰੀ ਦੀਆਂ
ਇਤਿਹਾਸ ਵਿੱਚ ਇਹ ਪ੍ਰਤੱਖ ਆਇਆ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਉਸਤਾਦ ਬਾਬਾ ਬੁੱਢਾ ਸਾਹਿਬ ਜੀ ਨੇ, ਔਰ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਅਣਗਿਣਤ ਤਰ੍ਹਾਂ ਦੀਆਂ ਵਿੱਦਿਆ ਆਪ ਪੜ੍ਹਾਈਆਂ ਨੇ, ਜਿਹਦੇ ਵਿੱਚ ਗੁਰਬਾਣੀ ਗੁਰਮਤਿ ਤੋਂ ਆਰੰਭ ਕਰਕੇ ਫਿਰ ਅੱਗੇ ਜਾ ਕੇ ਸ਼ਸਤਰ ਵਿੱਦਿਆ, ਘੋੜ ਸਵਾਰੀ। ਤਾਂ ਇਹਦਾ ਮਤਲਬ ਕਿ ਸ਼ਸਤਰ ਵਿੱਦਿਆ ਤੇ ਘੋੜ ਸਵਾਰੀ ਗੁਰੂ ਘਰ ਵਿੱਚ ਪਹਿਲਾਂ ਤੋਂ ਹੀ ਮੌਜੂਦ ਸੀ। ਇਹ ਵੀ ਇਤਿਹਾਸਕ ਪ੍ਰਮਾਣ ਮਿਲਦੇ ਨੇ ਕਿ ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਨੂੰ ਪ੍ਰੇਰਨਾ ਕੀਤੀ ਕਿ ਵੱਧ ਤੋਂ ਵੱਧ ਘੋੜਿਆਂ ਦਾ ਵਪਾਰ ਕਰੋ। ਇਤਿਹਾਸਕਾਰ ਜਿਵੇਂ ਡਾਕਟਰ ਗੋਕਲ ਚੰਦ ਨਾਰੰਗ ਲਿਖਦੇ ਨੇ, ਉਹ ਕਹਿੰਦੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਦੇ ਵਿੱਚ ਇੰਨੇ ਕੁਸ਼ਲ ਘੋੜਸਵਾਰਾਂ ਦਾ ਹੋਣਾ ਉਹ ਇਸ ਗੱਲ ਦੀ ਉਪਜ ਸੀ ਕਿ ਜਿਹਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਿੱਖਾਂ ਨੂੰ ਪ੍ਰੇਰਿਆ ਕਿ ਤੁਸੀਂ ਘੋੜਿਆਂ ਦਾ ਵਪਾਰ ਕਰੋ। ਜਦੋਂ ਸਿੱਖ ਘੋੜਿਆਂ ਦਾ ਵਪਾਰ ਕਰਨ ਲੱਗੇ, ਉਹਨਾਂ ਨੂੰ ਘੋੜਿਆਂ ਦੀਆਂ ਨਸਲਾਂ ਬਾਰੇ ਬਹੁਤ ਜਾਣਕਾਰੀ ਹੋ ਗਈ, ਉਹਨਾਂ ਨੂੰ ਘੋੜਿਆਂ ਦੀਆਂ ਕਿਸਮਾਂ ਬਾਰੇ ਜਾਣਕਾਰੀ ਹੋ ਗਈ, ਉਹਨਾਂ ਨੂੰ ਘੋੜਿਆਂ ਦੇ ਗੁਣਾਂ ਅਵਗੁਣਾਂ ਦਾ ਚੰਗੀ ਤਰ੍ਹਾਂ ਪਤਾ ਲੱਗ ਗਿਆ। ਉਹਨਾਂ ਦੇ ਵਿੱਚੋਂ ਹੀ ਜਦੋਂ ਅੱਗੇ ਜਾ ਕੇ ਸਿੱਖ ਸਿਪਾਹੀ ਬਣੇ ਨੇ ਤੇ ਉਹ ਤਕਰੀਬਨ ਤਕਰੀਬਨ ਤਲਵਾਰ ਚਲਾਉਣੀ ਜਾਣਦੇ ਸਨ, ਘੋੜਸਵਾਰੀ ਜਾਣਦੇ ਸਨ, ਕਿਉਂਕਿ ਜਿਹੜੇ ਘੋੜਿਆਂ ਦੇ ਸੁਦਾਗਰ ਹੋਣਗੇ ਉਹਨਾਂ ਨੂੰ ਲੁੱਟ ਮਾਰ ਦਾ ਸਾਹਮਣਾ ਕਰਨਾ ਪਏਗਾ, ਇਸ ਲਈ ਉਹਨਾਂ ਨੂੰ ਸ਼ਸਤਰ ਵੀ ਰੱਖਣੇ ਪੈਣਗੇ।
ਉਹ ਨੈਚੁਰਲੀ,
ਮਤਲਬ ਇਹ ਹੈ ਕਿ ਗੁਰੂ ਅਰਜਨ ਦੇਵ ਜੀ ਨੇ ਹਰ ਤਰੀਕੇ ਦੇ ਨਾਲ ਸਿੱਖਾਂ ਨੂੰ ਤਿਆਰ ਕਰ ਦਿੱਤਾ ਸੀ। ਜਿਵੇਂ ਕੱਚਾ ਲੋਹਾ, ਕੱਚਾ ਲੋਹਾ ਤਿਆਰ ਸੀ ਤੇ ਛੇਵੇਂ ਪਾਤਸ਼ਾਹ ਜੀ ਨੇ ਫਿਰ ਉਹਨੂੰ ਧਾਰ ਤੇ ਚੜ੍ਹਾ ਕੇ ਤੇ ਤਿੱਖੀ ਸਾਣ ਬਣਾ ਦਿੱਤਾ ਜੀ।
ਬਿਲਕੁਲ, ਕਿਆ ਬਾਤ ਹੈ, ਬਹੁਤ ਖੂਬ।